ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਗੁਰਦਾਸਪੁਰ ਦੇ ਬਿਆਸ ਦਰਿਆ ਵਿੱਚ ਹੜ੍ਹ ਦੇ ਪਾਣੀਆਂ ਨਾਲ ਰੁੜ ਕੇ ਇੱਕ ਅਣਜਾਣ ਜਾਨਵਰ, ਜਿਸ ਦੀ ਜੀਭ ਚਾਲੀ ਇੰਚ ਲੰਬੀ ਹੈ ਤੇ ਜਦੋਂ ਇਸ ਕੋਲ ਕੋਈ ਜਾਂਦਾ ਹੈ ਤਾਂ ਇਹ ਆਪਣੇ ਕੱਦ ਨੂੰ ਛੋਟਾ ਕਰ ਲੈਂਦਾ ਹੈ। ਪਰ ਭੈਣੀ ਖਾਦਰ ਪਿੰਡ ਦੇ ਲੋਕਾਂ ਨੇ ਹਿੰਮਤ ਕਰਕੇ ਇਸ ਨੂੰ ਕਿਸੇ ਤਰ੍ਹਾਂ ਪਕੜ ਕੇ ਪਿੰਜਰੇ ਵਿੱਚ ਪਾ ਦਿੱਤਾ ਹੈ। ਹੁਣ ਸਭ ਚਰਚਾ ਕਰ ਰਹੇ ਹਨ ਕਿ ਇਹ ਆਖਿਰ ਕਿਹੜਾ ਜੀਵ ਹੈ, ਕਿ ਇਹ ਕੋਈ ਨਵੀਂ ਪ੍ਰਜਾਤੀ ਹੈ ਜਾਂ ਕੋਈ ਅਨੋਖਾ ਦਰਿਆਈ ਜਾਨਵਰ। ਇਸ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰੋ। ਜੇ ਤੁਹਾਨੂੰ ਪਤਾ ਹੈ ਕਿ ਇਹ ਕਿਹੜਾ ਜਾਨਵਰ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਤੁਹਾਡੀ ਰਾਏ ਇਸ ਭਰਮ ਨੂੰ ਖੋਲ੍ਹ ਸਕਦੀ ਹੈ।